ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rishte he Rishte Bathinda channel ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਇਸ ਚੈਨਲ ਤੇ ਰਿਸ਼ਤਿਆਂ ਦੀ ਫ੍ਰੀ ਐਡ ਲਗਾਈ ਜਾਂਦੀ ਆ। ਤੁਸੀਂ ਸਾਡੇ ਨਾਲ ਸੰਪਰਕ ਕਰਕੇ ਆਪਣੇ ਰਿਸ਼ਤਿਆਂ ਦੀ ਫ੍ਰੀ ਐਡ ਲਗਵਾ ਸਕਦੇ ਹੋ। ਸਾਡੇ ਕੋਲ ਅੱਜ ਦਾ ਰਿਸ਼ਤਾ ਜ਼ਿਲ੍ਹਾ ਸੰਗਰੂਰ ਤੋਂ ਆ। ਲੜਕੀ ਦਾ ਰਿਸ਼ਤਾ ਹੈ ਜੀ, ਕਾਸਟ ਹੈ ਖੱਤਰੀ। ਲੜਕੀ ਦੀ ਡੇਟ ਆਫ ਬਰਥ 1993। ਇਹਨਾਂ ਨੇ ਸਟੱਡੀ ਕੀਤੀ ਆ, 10 ਪਾਸ ਨੇ ਇਹ, ਤੇ ਇਹਨਾਂ ਦੀ ਹਾਈਟ ਆ ਜੀ 4 ਫੁੱਟ 2 ਇੰਚ। ਇਹਨਾਂ ਨੂੰ ਲੜਕਾ ਚਾਹੀਦਾ ਜੀ। ਲੜਕਾ ਅਗਰ ਡਿਵੋਰਸੀ ਹੈ ਤਾਂ ਲੜਕਾ ਇੱਕ ਬੱਚੇ ਵਾਲਾ ਹੋਵੇ। ਇਹਨਾਂ ਨੂੰ ਲੜਕਾ ਚਾਹੀਦਾ ਜੀ ਖੱਤਰੀ, ਪੰਡਿਤ, ਜੱਟ ਸਿੱਖ, ਠੀਕ ਹੈ ਜੀ। ਇਹਨਾਂ ਤਿੰਨੇ ਹੀ ਕਾਸਟਾਂ ਚੋਂ ਕਿਸੇ ਵੀ ਕਾਸਟ ਦਾ ਲੜਕਾ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਜਾਣਕਾਰੀ ਲੈ ਸਕਦੇ ਆ। ਲੜਕੀ ਕੁਆਰੀ ਹੈ ਜੀ। ਤੁਸੀਂ ਆਪਣੀ ਪ੍ਰੋਫਾਈਲ ਸਾਡੇ ਨਾਲ ਸ਼ੇਅਰ ਕਰਕੇ ਇਸ ਪ੍ਰੋਫਾਈਲ ਬਾਰੇ ਪੂਰੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।